ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang ਚੈਨਲ। ਇੱਕ ਵਾਰ ਫਿਰ ਹਾਜ਼ਰ ਹਾਂ ਆਪ ਦੀ ਖਿਦਮਤ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਰੂਹਾਂ ਨੂੰ ਅੱਜ ਦਾ ਇਹ ਦਿਨ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। ਆਪ ਜਾਣਦੇ ਹੋ ਪੀਰਾਂ ਫਕੀਰਾਂ ਨੂੰ ਮੰਨਣ ਵਾਲਾ ਖਾਸ ਦਿਨ। ਇਸ ਖਾਸ ਦਿਨ ਦੇ ਉੱਪਰ ਅਸੀਂ ਆਪਣੇ ਮਾਲਕ ਨੂੰ ਯਾਦ ਕਰਦੇ ਹਾਂ, ਦੁਆਵਾਂ ਬੇਨਤੀਆਂ ਕਰਦੇ ਹਾਂ, ਫਰਿਆਦਾਂ ਕਰਦੇ ਹਾਂ, ਤੋ ਮਾਲਕ ਸੁਣਦੇ ਨੇ, ਰਹਿਮਤ ਕਰਦੇ ਨੇ, ਮਿਹਰ ਕਰਦੇ ਨੇ। ਅੱਜ ਦੇ ਇਸ ਖਾਸ ਦਿਨ ਦੇ ਉੱਪਰ ਛੋਟੀ ਜਿਹੀ ਗੱਲ ਸਾਂਝੀ ਕਰਨੀ ਹੈ ਕਿ ਫਕੀਰੀ ਵਿੱਚ ਦੋ ਗੱਲਾਂ ਜ਼ਰੂਰੀ ਨੇ, ਉਹ ਕਿਹੜੀਆਂ ਨੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਨੀ ਹੈ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਂ 'ਤੇ ਜੋ ਹਰ ਇੱਕ 'ਤੇ ਮਿਹਰਬਾਨ ਔਰ ਨਿਗਹਿਬਾਨ ਹੈ। ਕਹਿੰਦੇ ਨੇ ਕਿ ਜੇ ਕੋਈ ਫਕੀਰੀ ਰਾਹ 'ਤੇ ਚੱਲਦਾ, ਜੇ ਕੋਈ ਫਕੀਰ ਬਣਦਾ ਜਾਂ ਫਕੀਰ ਹੈ, ਤੇ ਉਹਦੇ ਵਿੱਚ ਦੋ ਗੱਲਾਂ ਜ਼ਰੂਰੀ ਹੁੰਦੀਆਂ ਨੇ। ਉਹ ਕਿਹੜੀਆਂ ਦੋ ਗੱਲਾਂ ਨੇ? ਇੱਕ ਤੇ ਹੈ ਜ਼ਿਕਰ, ਦੂਸਰਾ ਹੈ ਸ਼ੁਕਰ। ਜ਼ਿਕਰ ਕਿ ਕੁਝ ਸਮਾਂ ਆਪਣੇ ਦਿਨ ਦੇ ਸਮੇਂ ਚੋਂ ਕੱਢ ਕੇ ਰੱਬ ਦੀ ਯਾਦ ਦੇ ਵਿੱਚ ਬੈਠਣਾ, ਜ਼ਿਕਰ ਕਰਨਾ, ਜੋ ਵੀ ਨਾਮ ਆਪਾਂ ਲੈਂਦੇ ਹਾਂ ਉਹ ਜ਼ਿਕਰ ਕਰਕੇ ਅਤੇ ਉਸ ਨੂੰ ਇਕੱਠਾ ਕਰਨਾ, ਤੁਰਦੇ ਫਿਰਦੇ ਜ਼ਿਕਰ ਕਰਨਾ, ਕਿਤੇ ਵੀ ਗਏ ਹਾਂ ਆਪਾਂ ਵਿਹਲਾ ਸਮਾਂ ਹੋਵੇ ਉੱਥੇ ਜ਼ਿਕਰ ਕਰਨਾ, ਸਫ਼ਰ ਦੇ ਵਿੱਚ ਆ ਜ਼ਿਕਰ ਕਰ ਲਈਏ, ਰੱਬ ਨੂੰ ਯਾਦ ਕਰ ਲਈਏ, ਇਕਾਂਤ ਵਿੱਚ ਆ ਰੱਬ ਨੂੰ ਯਾਦ ਕਰ ਲਈਏ। ਅਤੇ ਇੱਕ ਤਾਂ ਇਹ ਗੱਲ ਹੋ ਗਈ, ਅਤੇ ਦੂਸਰੀ ਜਿਹੜਾ ਜ਼ਿਕਰ ਅਤੇ ਸ਼ੁਕਰ। ਦੂਸਰਾ ਹੈ ਕਿ ਜੋ ਸਾਡੇ ਕੋਲ ਹੈ ਉਹਨੂੰ ਉਹਦੇ ਲਈ ਆਪਾਂ ਰੱਬ ਦਾ ਸ਼ੁਕਰ ਕਰਨਾ ਕਿ ਜਿੰਨਾ ਮਾਲਕ ਨੇ ਦਿੱਤਾ ਉਹਦੇ ਲਈ ਰੱਬ ਦਾ ਸ਼ੁਕਰ ਹੈ, ਕਿਉਂਕਿ ਰੱਬ ਕਿਸੇ ਦਾ ਹੱਕ ਨਹੀਂ ਮਾਰਦੇ। ਜੋ ਸਾਡੀ ਕਿਸਮਤ ਵਿੱਚ ਹੈ ਸਾਨੂੰ ਮਿਲੇਗਾ, ਲੇਟ ਹੋ ਸਕਦਾ ਪਰ ਮਿਲੇਗਾ ਜ਼ਰੂਰ। ਅਤੇ ਕਈ ਵਾਰ ਇੱਦਾਂ ਹੁੰਦਾ ਕਿ ਜੇ ਅਸੀਂ ਸ਼ੁਕਰ ਕਰਦੇ ਹਾਂ, ਅਸੀਂ ਮਾਲਕ ਦਾ ਹਰ ਵਕਤ, ਜੇ ਕੋਈ ਤਕਲੀਫ ਵੀ ਆ ਜਾਵੇ ਉਹਦੇ ਵਿੱਚ ਵੀ ਜੇ ਅਸੀਂ ਸ਼ੁਕਰ ਕਰਦੇ ਹਾਂ ਨਾ, ਤਾਂ ਮਾਲਕ ਉਹ ਸਾਡੀ ਤਕਲੀਫ ਵੀ ਕੱਟ ਦਿੰਦਾ, ਉਹ ਪਹਿਲਾਂ ਵਾਲਾ ਸਮਾਂ ਜਿਹੜਾ ਆ ਉਹ ਸਾਨੂੰ ਵਾਪਸ ਦੇ ਦਿੰਦਾ। ਤੋ ਇਸ ਲਈ ਆਪਾਂ ਜੋ ਮਰਜ਼ੀ ਹੋ ਜਾਵੇ ਰੱਬ ਨੂੰ ਯਾਦ ਕਰਨਾ ਨਹੀਂ ਛੱਡਣਾ। ਤੋ ਜ਼ਿਕਰ ਵੀ ਕਰਨਾ ਅਤੇ ਸ਼ੁਕਰ ਵੀ ਕਰਨਾ, ਇਹ ਦੋਨੇ ਗੱਲਾਂ ਜੇ ਆਪਾਂ ਕਰੀਏ ਤਾਂ ਮਾਲਕ ਸਾਡੇ ਝੋਲੀ ਦੇ ਵਿੱਚ ਰਹਿਮਤਾਂ ਬਰਕਤਾਂ ਪਾ ਦਿੰਦਾ, ਸਾਡੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਸਾਰੀਆਂ ਕੱਟੀਆਂ ਜਾਂਦੀਆਂ ਨੇ, ਤੋ ਮਾਲਕ ਦੇ ਘਰ ਦੇ ਵਿੱਚ ਸਾਡੀ ਸੁਣਵਾਈ ਹੁੰਦੀ ਹੈ। ਤੋ ਆਸ ਕਰਦਾ ਕਿ ਆਪ ਜੀ ਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।